ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਪੈਂਦੀ ਆ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਬਾਈ ਦੀਆਂ ਸੋਹਣੀਆਂ ਚੰਗੀਆਂ ਚੰਗੇ ਦੁੱਧ ਵਾਲੀਆਂ ਤਿੰਨ ਵਹਿੜਾਂ ਸੇਲ ਹੈ, ਵਿਕਾਊ ਆ। ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਇਹਨਾਂ ਤਿੰਨਾਂ ਨਗਾਂ ਦੀ ਇਨਫੋਰਮੇਸ਼ਨ ਬਾਈ ਹੁਣਾਂ ਤੋਂ ਲੈ ਦੇਣਾ, ਕਿੰਨਾ ਮੁੱਲ ਆ, ਕਿੰਨਾ ਦੁੱਧ ਆ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਬਾਈ ਜੀ ਬੇਅੰਤ ਸਿੰਘ ਜੀ, ਪਿੰਡ ਕਾਲੇਕੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ, ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ।
ਤਿੰਨ ਜਾਨਵਰ ਬਾਈ?
ਹਾਂ, ਤਿੰਨ ਆ ਵੀਰੇ, ਦੋ ਤਾਂ ਪਹਿਲਣਾ ਵਹਿੜਾਂ ਹੈ, ਇੱਕ ਦੂਜੇ ਸੂਏ ਆ।
ਹੂੰ
ਆਹ ਬਹੁਤ ਵੱਡੀ ਵਹਿੜ ਆ, ਦੋ ਦੰਦ ਆ ਵੀਰੇ ਮੂੰਹੋਂ।
ਹੂੰ ਦੋਂਦੀ।
ਹਾਂ, ਬਹੁਤ ਵਧੀਆ ਚੰਗੇ ਬੰਦਿਆਂ ਤੋਂ ਲਈ ਆ। ਜੇ ਕਿਸੇ ਕੋਲੇ ਹੋਰ ਹੁੰਦੀ ਤਾਂ ਅਗਲੇ ਕਹਿਣਾ ਫਾਰਮ ਚੋਂ ਲਈ ਆ, ਕਿਉਂਕਿ ਬੰਦੇ ਦੇ ਕੋਲੇ ਵਹਿੜਾਂ ਗਾਈਆਂ ਘਰੇ ਬਹੁਤ ਚੰਗੀਆਂ ਰੱਖੀਆਂ ਗਾਈਆਂ ਨੇ ਜਿਨ੍ਹਾਂ ਤੋਂ ਆਪਾਂ ਲਈ ਆ।
ਹੂੰ ਹੂੰ
ਤੇ ਆਈ ਆ ਬੰਨ ਕੇ ਜਾਂਦੀ ਵੀ ਬੰਨ ਕੇ ਰੱਖਦਾ ਪਸ਼ੂ, ਖੁੱਲੇ ਨਹੀਂ ਛੱਡੇ।
ਠੀਕ।
ਮੈਂ ਆਪਾਂ ਝੂਠ ਤਬਾਨ ਮਾਰ ਕੇ ਉਹ ਜਿਹਾ ਮੁੱਲ ਕਰੀਏ, ਆਪਣੇ ਕੋਲੇ ਉਹ ਜਿਹਾ ਕੰਮ ਹੈ ਨਹੀਂਗਾ।
ਹੂੰ ਹੂੰ
ਪਸ਼ੂ ਬਹੁਤ ਚੰਗੇ ਚੰਗੇ ਸੀਵਨ ਦੀ ਆਪ ਆ, ਚੰਗਾ ਹੀ ਗਾਂ ਲੱਗਾ। ਉਹ ਪੁੱਛ ਕੇ ਆਪਾਂ ਉਹਨਾਂ ਦਾ ਰਿਕਾਰਡ ਸਾਰਾ ਇਹਦਾ ਦੱਸ ਦਿਆਂਗੇ। ਇਹਦੀ ਮਾਂ ਦਾ ਜਾਂਦੀ ਬੱਤੀ ਤੇਤੀ ਕਿਲੋ ਦਾ ਰਿਕਾਰਡ ਸੀ ਜਿਹਦੀ ਵਹਿੜ ਆ ਇਹ।
ਠੀਕ ਹੈ।
ਤੇ ਆਪ ਵੀ ਵਹਿੜ ਨੂੰ ਅਠਾਈ ਉਨੱਤੀ ਕਿਲੋ ਪਲੂਨ ਨੂੰ ਦੇਣਾ ਚਾਹੀਦਾ ਦੁੱਧ, ਕਿਉਂਕਿ ਮੂੰਹ ਤੋਂ ਵੀ ਦੋ ਦੰਦ ਆ, ਵੱਛੀ ਸ਼ਕੀਨ ਆ, ਜਰਸੀਆਂ 'ਚ ਪੈਂਦੀ ਆ।
ਸਮਾਂ
ਸਮਾਂ ਵੀਰੇ ਛੇ ਦਿਨ ਬਾਕੀ ਆ ਜਿਹਦੇ।
ਕੱਢੀਏ ਬਾਹਰ ਨੂੰ। ਦੋਸਤੋ, ਛੇ ਦਿਨ ਬਾਈ ਦੱਸਦਾ ਡੇਟ ਮੁਤਾਬਕ ਕੱਚੀ ਆ। ਜਿਹੜੇ ਘਰੋਂ ਬਾਈ ਕਹਿੰਦਾ ਲਈ ਆ ਜਾਨਵਰ ਤਾਂ ਉਹਨਾਂ ਦੇ ਬੰਨ ਕੇ ਹੀ ਰੱਖੇ ਆ, ਪਰ ਹੈ ਸਾਰੇ ਚੰਗੇ ਆ। ਬਾਕੀ ਤੁਹਾਨੂੰ ਪਸ਼ੂ ਆਪ ਹੀ ਦੱਸ ਦਿੰਦਾ।
ਪੂਰੀ ਟੌਪ ਵਹਿੜ ਆ ਵੀਰੇ, ਕਿਸੇ ਪਾਸਿਓਂ ਕੋਈ ਘਾਟ ਕੱਢ ਕੇ ਵਿਖਾਵੇ ਵਹਿੜ 'ਚ।
ਹੂੰ ਹੂੰ ਬਾਕੀ
ਪੂਰੀ ਠੰਡੀ ਵਹਿੜ ਆ।
ਵੱਛੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਹਾਂ, ਐ ਜਰਸੀ ਬਰੀਡ 'ਚ ਪੈਂਦੀ ਆ ਵੀਰੇ, ਬਲੈਕ ਕਲਰ ਦੀ ਜਰਸੀਆਂ 'ਚ ਹੀ ਪੈਂਦੀ ਆ। ਟੋਆ ਟਾਵਾ ਮੱਥੇ 'ਚ ਪੂਰਾ, ਸਾਰੀ ਬੋਦੀ ਵਾਲੀ ਵੱਛੀ ਆ। ਟੋਆ ਟਾਵਾ ਵਿਖਾ ਦੇ ਵੱਛੀ ਦਾ ਤੇ ਕੰਨ ਵਿਖਾ ਦੇ ਨਿੱਕਾ।
ਹੂੰ
ਐ ਪੂਰੀ ਵੱਛੀ ਆ ਜਾਂਦੀ ਫਾਰਮ ਦੇ ਕੰਮ ਦੀ ਪੂਰੀ ਵੱਛੀ। ਜੇ ਕੋਈ ਹੋਰ ਹੁੰਦੀ ਨਾ, ਜਿਹਨੇ ਨਵਾਂ ਕੰਮ ਸਟਾਰਟ ਕਰਨਾ ਫਾਰਮ ਫੂਰਮ ਦਾ, ਚੁੱਪ ਕਰਕੇ ਲੈ ਜਾ ਵੀਰੇ। ਲੈ ਪੂਰੀ ਠੰਡੀ ਆ, ਪਲੂਣ ਆ, ਦੋ ਦੰਦ ਆ ਮੂੰਹ ਤੋਂ।
ਹੂੰ ਠੀਕ ਹੈ। ਦੋਂਦੀ।
ਹਾਂ, ਕਹਿਣ ਦੀਆਂ ਗੱਲਾਂ ਨਹੀਂ ਵੀਰੇ, ਤੂੰ ਆਪ ਹੀ ਵੇਖ।
ਦੋਸਤੋ, ਬਾਈ ਕਹਿੰਦਾ ਜੇ ਕਿਸੇ ਨੇ ਫਾਰਮ ਦਾ ਨਵਾਂ ਕੰਮ ਸਟਾਰਟ ਕਰਨਾ ਤੇ ਵੱਛੀ ਲੈ ਜੇ। ਬਾਈ ਕਹਿੰਦਾ ਫੁੱਲ ਚੰਗੀ ਆ, ਤੀਹ ਕਿਲੋ ਤੋਂ ਬਾਹਰ ਬਾਈ ਦੱਸਦਾ ਇਹਦੀ ਮਾਂ ਦਾ ਦੁੱਧ ਹੈ।
ਇਹਨੂੰ ਵੀਰੇ ਅਠਾਈ ਉਨੱਤੀ ਕਿਲੋ ਪਿਆਉਣਾ ਚਾਹੀਦਾ, ਕਿਉਂਕਿ ਵੱਛੀ ਦੀ ਬਰੀਡ ਬਾਹਲੀ ਆ।
ਠੀਕ ਹੈ।
ਕਿਉਂ ਤੈਨੂੰ ਪਤਾ ਬਰੀਡ ਨੇ ਦੁੱਧ ਕੱਢਣਾ।
ਹੂੰ ਅਠਾਈ ਉਨੱਤੀ ਕਿਲੋ ਬਾਈ ਦੱਸਦਾ ਵੱਛੀ ਨੂੰ ਦੁੱਧ ਪਿਆਉਣਾ ਚਾਹੀਦਾ।
ਹਾਂ,
ਅੱਜ ਡੇਟ ਮੁਤਾਬਕ ਛੇ ਦਿਨ ਪਏ ਆ। ਹਵਾਨਾ ਸੋਹਣਾ ਵੱਡਾ ਤਿਆਰ ਕੀਤਾ, ਬਾਕੀ ਹਜੇ ਸਾਈਡਾਂ 'ਚ ਵਲ ਢਿੱਲ ਬਹੁਤ ਬਾਕੀ ਆ।
ਪੂਰੀ ਠੰਡੀ ਆ। ਲੈ ਲੈ ਅਜੇ ਭਲ ਪਾਉਣੀ ਹੁਣ ਸਟਾਰਟ ਕਰ ਲਈ ਵਹਿੜ ਨੇ।
ਹੂੰ
ਹਾਂ, ਤੇ ਮੂੰਹ ਤੋਂ ਵੀ ਪਿਓਰ ਦੋ ਦੰਦ ਆ, ਆਪਾਂ ਦੰਦ ਵੀ ਵਿਖਾ ਦਨੇ ਵੀਡੀਓ ਚ ਆਖੇ ਤਾਂ ਕਹਿਣ ਦੀਆਂ ਗੱਲਾਂ ਨਹੀਂ ਵੀਰੇ।
ਠੀਕ ਹੈ।
ਇਹ ਲੈ ਖੜ ਜਾ।
ਸਹੀ ਹੈ, ਸਹੀ ਹੈ, ਸਹੀ ਹੈ।
ਹਾਂ, ਦੋ ਦੰਦ ਆ ਪਿਓਰ, ਜਿਹੜੀ ਗੱਲ ਕਵਾਂਗੇ ਉਹੀ ਨਿਕਲੂਗੀ, ਇਹ ਨਹੀਂ ਗੱਲ ਇੱਥੇ ਕਿ ਚਾਰ ਬਣ ਜਾਣਗੇ ਦੋ ਚੋਂ।
ਦੋਂਦੀ ਆ। ਹੂੰ ਹੂੰ ਸਹੀ ਆ ਦੋਸਤੋ।
ਹਾਂ, ਪੂਰੇ ਕੰਮ ਦੀ ਆ ਨਾ, ਤੇ ਜਿਹਨੇ ਨਵਾਂ ਸਟਾਰਟ ਕਰਨਾ ਕਰਨਾ ਉਹਨੂੰ ਇੱਕ ਨੰਬਰ ਹੈ।
ਹੂੰ ਕਿੰਨੇ ਦੀ ਬਾਈ?
ਵੀਰੇ ਮੁੱਲ ਕਰਾਉਣ ਨੂੰ ਤਾਂ ਹੋਰ ਕੋਲੇ ਹੁੰਦੀ ਤਾਂ ਅਗਲੇ ਨੇ ਖਣੀ ਦੋ ਲੱਖ ਮੰਗ ਕੇ ਬਹਿ ਜਾਣਾ।
ਹੂੰ
ਆਪਾਂ ਇਹਦਾ ਮੁੱਲ ਕਰਨਾ ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ।
ਇੱਕ ਲੱਖ ਬੱਤੀ ਹਜ਼ਾਰ।
ਹਾਂ, ਇਹਦੇ ਚੋਂ ਮਾਨਤਾਨ ਹੋਊ, ਬਾਹਲਾ ਫਰਕ ਸ਼ਰਕ ਵਾਲੀ ਗੱਲ ਨਹੀਂ।
ਠੀਕ ਹੈ ਦੋਸਤੋ, ਇੱਕ ਲੱਖ ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਮਾਣ ਤਾਣ ਹੋ ਜੂ, ਬਾਹਲਾ ਫਰਕ ਜਿਹਾ ਨਹੀਂ ਪੈਣਾ ਬਾਈ ਕਹਿੰਦਾ, ਪਰ ਕਰ ਦੂੰਗਾ ਜ਼ਰੂਰ।
ਹਾਂ ਹਾਂ, ਕਿਉਂਕਿ ਬਰੀਡ ਅਗਲੇ ਦੇ ਚੰਗੀ ਜਾਂਦੀ ਆ ਘਰੇ ਜਿਹਨੇ ਸਾਂਭਣੀ ਆ ਹਨਾ। ਜੇ ਆਪਾਂ ਖਰਚਾ ਵੇਖ ਕੇ ਇੰਨੇ ਚ ਤਾਂ ਅਗਲੇ ਨੂੰ ਪੈ ਹੀ ਜਾਂਦੀ ਆ ਵੀਰੇ ਸੇਵਾ ਕਰਕੇ, ਜਿਹੜਾ ਸਾਂਭਦਾ ਪਸ਼ੂ ਤੁਹਾਨੂੰ ਪਤਾ ਵੀ ਕਿੰਨੀ ਸਾਂਭੀ ਆ ਵੱਛੀ, ਕਿੰਨੀ ਚੰਗੀ ਆ, ਸੀਲ ਸਲਾਗਾ।
ਹੂੰ ਹੂੰ ਹਾਂ
ਤੇ ਬਈ ਕਹਿੰਦੀ ਵੀ ਕਿਹਨੂੰ ਆ, ਮੂਹਰੇ ਵੀ ਗਰਮੀਆਂ ਦਾ ਵੀ ਤੋਹਫਾ, ਕਿਉਂਕਿ ਜਰਸੀ ਬਰੀਡ।
ਹੂੰ ਦੋਸਤੋ, ਇੱਕ ਲੱਖ ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਉਹਦੇ ਚੋਂ ਮਾਣ ਤਾਣ ਹੋ ਜੂ, ਪਸ਼ੂ ਚੰਗਾ, ਬਾਕੀ ਤੁਸੀਂ ਬਾਈ ਦੇ ਘਰੇ ਆਓਗੇ।
ਹਾਂ, ਬਾਕੀ ਕੰਨ ਕੁੰਨ ਮੱਥੇ ਵਾਲਾ ਟੋਆ ਟਾ ਬੋਦੀ ਵਾਲੀ ਵੱਛੀ ਆ।
ਹਾਂ, ਬੱਚੀ ਫੁੱਲ ਚੰਗੀ ਆ ਕੁੱਲ ਮਿਲਾ ਕੇ। ਦੋ ਨੰਬਰ ਤੇ ਆ ਜਾ ਬਾਈ।
ਇਹ ਵੀ ਵੀਰੇ ਜਰਸੀ ਆ, ਇਹ ਵੀ ਪਹਿਲਾ ਸੂਆ ਹੈ, ਚਾਰ ਦੰਦ ਆ ਮੂੰਹ ਤੋਂ, ਚਾਰ ਕਹਿੰਦੇ ਚਾਰ ਹੀ ਨਿਕਲਣਗੇ।
ਹੂੰ ਠੀਕ ਹੈ।
ਤੇ ਸੀਲ ਸਲਾਗ ਇਹ ਵੀ ਬਹੁਤ ਹੈ, ਆਈਂ ਬਹਿ ਗਈ ਭਲਾ ਥੱਲੇ। ਹਾਂ ਹਾਂ, ਲੈ ਪੂਛ ਚੱਕਦੀ ਆ।
ਹੂੰ ਸੀਲ ਸਾਊ ਜਾਨਵਰ ਫੁੱਲ ਹੀ ਆ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਇਹਨੂੰ ਜਿਹੜੇ ਹਿਸਾਬ ਨਾਲ ਵੱਛੀ, ਕਿਉਂਕਿ ਪੰਜਾਬ ਵਾਲੀ ਜਰਸੀ ਹੈ ਇਹ ਵੀ, ਕੋਈ ਹਿਮਾਚਲ ਵਾਲੀ ਸਾਬਤ ਕਰਦੇ ਆਪਾਂ ਫ੍ਰੀ ਦੇ ਦਿਆਂਗੇ।
ਹੂੰ ਹੂੰ
ਤੇ ਦੁੱਧ ਵੱਛੀ ਨੂੰ ਪਾਉਣਾ ਚਾਹੀਦਾ ਅਠਾਰਾਂ ਉੱਨੀ ਲੀਟਰ, ਕਿਉਂਕਿ ਪਹਿਲੇ ਸੂਏ ਨਾ ਤਾਂ ਮੈਂ ਚੋਈ ਆ ਹਨਾ, ਤੇ ਇਹਨਾਂ ਦੁੱਧ ਨੂੰ ਪਾਉਣਾ ਚਾਹੀਦਾ।
ਠੀਕ ਹੈ। ਹੂੰ
ਜਾਂ ਅਗਲਾ ਸੋਲਾਂ ਮੰਨ ਲਏ, ਸਤਾਰਾਂ ਮੰਨ ਲਏ, ਉਹ ਅਗਲੇ ਨੇ ਸਮਝਣਾ, ਕੋਈ ਵੀ ਪਸ਼ੂ ਲੈਣਾ ਉਹਨੇ ਆਪਦੀ ਸਮਝਣਾ ਵੀ ਕਿੰਨਾ ਦੁੱਧ ਪਾ ਸਕਦੀ ਕਿ ਨਹੀਂ।
ਹਾਂ, ਸਹੀ ਹੈ।
ਹਾਂ,
ਕਿਹੜੀ ਹੈ ਬਾਹਰ? ਦੋ ਨੰਬਰ ਤੇ ਪਹਿਲਾ ਸੂਆ ਚਾਰ ਦੰਦ, ਇੱਕ ਨੰਬਰ ਪਹਿਲਾ ਸੂਆ ਦੋ ਦੰਦ, ਉਹ ਕਾਲੇ ਰੰਗ ਦੀ ਵੱਛੀ ਆ। ਦੋ ਨੰਬਰ ਪਹਿਲਾ ਸੂਆ ਚਾਰ ਦੰਦ, ਇਹ ਬਦਾਮੀ ਰੰਗ ਦੀ ਵੱਛੀ ਆ। ਸੋਲਾਂ ਮੰਨ ਲਏ ਬਾਈ ਕਹਿੰਦਾ, ਕੋਈ ਸਤਾਰਾਂ ਮੰਨ ਲਏ, ਅਠਾਰਾਂ ਮੰਨ ਲਏ।
ਸੀਲ ਸੂਲ ਤਾਂ ਨਾ ਹਿੰਮਤ ਇੰਨੀ ਆ ਨਾ, ਸੀਲ ਸੂਲ ਤਾਂ ਇਹ ਵੀ ਲੈ ਪੂਛ ਚੱਕੂਗੀ, ਮੈਂ ਤੁਹਾਨੂੰ ਦੱਸਤਾ।
ਹੂੰ
ਲੈ ਅਗਲਾ ਕਹਿੰਦਾ ਵੀ ਨਾਲੇ ਪਹਿਲਾਂ ਵੱਛੀ ਆਵੇ ਲਾ ਲੈ।
ਹੂੰ
ਹਾਂ, ਕੋਈ ਵਾਸਤਾ ਹੀ ਨਹੀਂ। ਲੈ ਲੈ ਲੈ,
ਪੂਰਾ ਚੰਗਾ ਜਾਨਵਰ ਹੈ।
ਹਾਂ, ਪੂਰੀ ਚੰਗੀ ਆ ਤੇ ਚਾਰ ਦੰਦ ਆ ਮੂੰਹ ਤੋਂ, ਦੰਦ ਇਹਦੇ ਵੀ ਆਪਾਂ ਵਿਖਾ ਦਨੇ ਜੇ ਆਖੇ ਤਾਂ।
ਨਹੀਂ ਨਹੀਂ, ਕੋਈ ਗੱਲ ਨਹੀਂ। ਮੂੰਹ ਤੋਂ ਚਾਰ ਦੰਦ ਆ, ਚੌਗੀ ਆ, ਜਰਸੀ ਬਰੀਡ ਆ, ਕੱਦ ਵੱਡਾ ਹੀ ਆ।
ਵੀਰੇ ਜਰਸੀ ਦਾ ਕੰਮ ਕਰਨਾ ਪੂਰੀਆਂ ਚੰਗੀਆਂ ਵੀਰੇ, ਆਪਾਂ ਭਾਅ ਵੀ ਉਹੋ ਜਿਹੇ ਕਰਨੇ ਆ।
ਹਾਂ ਹੂੰ ਹਵਾਨਾ ਬਹੁਤ ਸੋਹਣਾ।
ਹਾਂ,
ਦਿਨ ਕਿੰਨੇ ਦੱਸੇ ਬਾਈ?
ਦਿਨ ਵੀਰੇ ਹਾਜ਼ਰ ਹੀ ਆ ਵੱਛੀ, ਇੱਕ ਦੋ ਦਿਨ ਹੀ ਲਊ।
ਤਿਆਰ ਹੀ ਆ, ਇੱਕ ਦੋਵਾਂ ਦਿਨਾਂ ਦੇ ਵਿੱਚ ਵਿੱਚ ਬਾਈ ਕਹਿੰਦਾ ਵੱਛੀ ਨੇ ਸੂ ਪੈਣਾ, ਤਿਆਰ ਹੀ ਆ।
ਹਾਂ, ਕਿਉਂਕਿ ਜਿਹੜੇ ਭਾਅ ਆਪਣੇ ਉਹ ਵੀ ਆਪਾਂ ਗੱਭਣਾ ਗੱਭਣਾ ਵਾਲੇ ਕਰਨੇ, ਜੇ ਸਵਾ ਕੇ ਵੇਚਦੇ ਭਾਅ ਹੋਰ ਹੋਣਗੇ, ਅੱਜ ਵਾਲੇ ਭਾਅ ਆਪਣੇ ਹੋਰ ਹੋਣਗੇ ਗੱਭਣਾ ਗੱਭਣਾ ਦੇ।
ਕਿੰਨੇ ਦੀ ਬਾਈ?
ਵੀਰੇ ਅੱਜ ਮੁੱਲ ਕਰਾਉਣ ਨੂੰ ਤਾਂ ਮੇਰਾ ਵੀ ਚਿੱਤ ਕਰਦੇ ਪਝੱਤਰ ਸਤੱਤਰ ਕਰ ਦਈਏ, ਪਰ ਵੱਛੀ ਆਪਾਂ ਦੇ ਦਿਆਂਗੇ ਅੱਜ ਵਾਲਾ ਭਾਅ ਛਿਆਹਠ ਹਜ਼ਾਰ ਦੀ।
ਹੂੰ ਛਿਆਹਠ ਦੀ।
ਹਾਂ, ਪੂਰੀ ਪੰਜਾਬ ਵਾਲੀ ਪਿਓਰ ਆ, ਕਹਿਣ ਦੀਆਂ ਗੱਲਾਂ ਨਹੀਂ, ਕੋਈ ਵੀ ਬੰਦਾ ਸ਼ੋਅ ਕਰਦੇ ਆਪਾਂ ਫ੍ਰੀ ਦੇ ਦਾਂਗੇ। ਠੰਡੀ ਮਿੱਠੀਆਂ ਵੇਖ ਲੈ, ਲੈ ਕੋਈ ਵਾਸਤਾ ਹੀ ਨਹੀਂ, ਐ ਆਊ ਗੂੰਦ ਵਰਗਾ ਚੀਪਾ, ਵੱਛੀ ਇੰਨੀ ਚੰਗੀ ਆ।
ਹੂੰ ਸੀਲ ਸਾਊ ਪੂਰੀਆਂ। ਠੀਕ ਹੈ।
ਹਾਂ, ਫਿਟਿੰਗ ਵਾਲਾ ਲੇਵਾ, ਟੁੱਟਵਾਂ ਲੌਂਕਣਾ ਨਹੀਂ ਕੋਈ।
ਹੂੰ
ਚਾਰ ਸੂਏ ਦੁੱਧ ਪਿਆਉਣ ਵਾਲਾ ਦਸ ਸੂਏ ਭਲਾ ਅਗਲਾ ਚੋਲੇ।
ਇਹ ਤਾਂ ਗੱਲ ਹੈਗੀ ਆ।
ਹਾਂ, ਪੂਰੀ ਚੰਗੀ ਆ, ਵਿਖਾ ਦੇ ਬੂਥੀ ਬਾਥੀ ਦੀ ਵੱਛੀ।
ਪਹਿਲਾਂ ਚਾਰ ਦੰਦ ਚੌਂਕੀ, ਕੱਦ ਕਾਠ ਸੇਮ ਹੀ ਹਾਈਟ ਆ, ਯਾਨੀ ਕਿ ਉਹ ਕਲਰ ਬਲੈਕ ਆ, ਇਹ ਬਦਾਮੀ ਆ, ਹਾਈਟ ਸੇਮ ਹੀ ਆ। ਹਾਈਟ ਤਿੰਨ ਨੰਬਰ ਦੀ ਵੀ ਸੇਮ ਹੀ ਆ, ਤਿੰਨੇ ਵਹਿੜਾਂ ਸੇਮ ਹੀ ਹਾਈਟ ਦੀਆਂ, ਕਲਰ ਅੱਡੋ ਅੱਡੀ ਆ।
ਉਹ ਜਾਨੀ ਵੱਡੀ ਆ ਥੋੜੀ ਜਿਹੀ ਨਾ।
ਹੂੰ, ਉਹ ਰਾਜੀ ਵੀ ਜ਼ਿਆਦੇ ਆ।
ਹੂੰ
ਇੱਥੇ ਆ ਜਾ ਬਾਈ।
ਇਹਨੇ ਵੀਰੇ ਦੂਜਾ ਸੂਆ ਸੂਣਾ ਜਾਂਦੀ ਆਪਾਂ ਨੂੰ ਜਿਹੜਾ ਮਾਲਕਾਂ ਨੇ ਦੱਸਿਆ, ਭਲਾ ਅਗਲਾ ਤੀਜਾ ਮੰਨ ਲੇ, ਕਿਉਂਕਿ ਸੂਏ ਦੀ ਜਦਾਈ ਨਹੀਂ ਹੁੰਦੀ, ਆਪਣਾ ਮਾਲ ਖਰੀਦਿਆ ਹੁੰਦਾ, ਜਿਹੜਾ ਆਪਾਂ ਨੂੰ ਸੂਆ ਅਗਲਾ ਦੱਸਦਾ, ਕਿਉਂਕਿ ਆਪਾਂ ਉਹੀ ਕਹਿਣਾ ਹੁੰਦਾ।
ਹੂੰ,
ਤੇ ਸੀਲ ਸਲੱਗ ਪੂਰੀਆਂ ਹੀ ਆ ਯਾਰ, ਵੀ ਕੋਈ ਵਾਸਤਾ ਹੀ ਨਹੀਂ।
ਠੀਕ ਹੈ।
ਆਈ ਥੱਲੇ ਇਹਦੇ ਬਹਿ ਜੀ ਭਲਾ, ਭਲਾ ਵਿਹੜੇ ਤੇ ਲਿਜਾ ਕੇ ਬਹਿ ਜੀ ਥੱਲੇ।
ਅੱਛਾ,
ਹਾਂ, ਇੰਨੀਆਂ ਕੂਨੀਆਂ। ਇਹ ਵੱਛੀ ਦਾ ਦੁੱਧ ਦੱਸਦੇ ਆਪਾਂ ਨੂੰ ਵੀ ਉੱਨੀ ਤੋਂ ਵੀਹ ਲੀਟਰ ਦੇ ਦੁੱਧ ਚੋਇਆ ਸੀ, ਵਧੀਆ ਖਾ ਬੰਦਿਆਂ ਤੋਂ ਆਈ।
ਕਿੰਨੇ ਦਿਨ ਲੈ ਜੂ?
ਦਿਨ ਵੀਰੇ ਇਹ ਵੀ ਪੰਜ ਚਾਰ ਦਿਨ ਹੀ ਲਓ, ਹਾਜ਼ਰੀ ਮੰਨੋ।
ਲਓ ਹਾਜ਼ਰੀ ਮੰਨੋ ਬਾਈ ਕਹਿੰਦਾ।
ਹਾਂ, ਬਾਹਲੀ ਸਾਂਭ ਸਮਈਏ ਵਾਲਾ ਕੰਮ ਨਹੀਂ, ਕਿਉਂਕਿ ਵੱਛੀ ਸੂੰਦੀਆਂ ਸੂੰਦੀਆਂ ਵਹਿੜਾਂ ਬਣ ਜਾਂਦੀਆਂ।
ਹੂੰ, ਕਿਉਂਕਿ ਉਹ ਦਸ ਪੰਦਰਾਂ ਵਾਲਾ ਦੇ ਨਾਲ ਕੱਚੇ ਵਾਲਾ ਕੰਮ ਹੁੰਦਾ।
ਕੰਮ ਹੈ ਨਹੀਂ ਵੀਰੇ, ਨਾ ਆਪਾਂ ਲੈਣੇ ਜ਼ਿਆਦੇ।
ਹਾਂ, ਚਾਰਾਂ ਪੰਜਾਂ ਦੇ ਨਾਲ ਤਾਂ ਹਾਜ਼ਰ ਹੀ ਹੁੰਦਾ। ਮੰਨ ਲਓ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਸ਼ੂ ਨੂੰ ਜਾਣਾ, ਦਿਹਾੜੀ ਪਹਿਲਾਂ ਵੀ ਸੂ ਪੈਂਦਾ।
ਚੋਣ ਚਾਣ ਚੋਣ ਚਾਣ ਹੈ, ਬਾਲਟੀ ਸੜ ਸੜ ਕਰੂਗੀ ਇਹ ਜਾਂ ਚੋਣ ਲੱਗਾ ਵਹਿੜ ਨੂੰ।
ਅੱਛਾ,
ਹਾਂ, ਸਾਰੀਆਂ ਨੂੰ ਇੰਨੀ ਚੰਗੀਆਂ। ਲੈ ਲੈ ਬਹਿ ਜਾ ਆਈ ਭਲਾ ਇਹਦੇ ਥੱਲੇ ਵੀ ਲੈ ਲੈ ਕਹਿਣ ਦੀਆਂ ਗੱਲਾਂ ਨਾਲੇ ਗੱਭਣ ਵਹਿੜ ਰੱਸਾ ਉੱਤੇ ਆਵੇ ਲੈ, ਇਹਦੇ ਬਹਿ ਜਾ ਭਲਾ ਲੈ।
ਹੂੰ, ਲਓ ਜੀ। ਹੂੰ, ਲਓ ਜੀ, ਰੱਸਾ ਉੱਤੇ ਸੜਨਾ।
ਹੂੰ ਹੂੰ ਕੋਈ ਵਾਸਤਾ ਹੀ ਨਹੀਂ ਯਾਰ ਇਹੋ ਜਿਹਾ, ਇੰਨੀਆਂ ਕੂਨੀਆਂ।
ਇੱਥੇ ਕੋਈ ਜਗ੍ਹਾ ਜੁਗਾ ਤਾਂ ਨਹੀਂ ਇੱਥੇ ਖੜਾ ਲੈਣਾ, ਲੱਤ ਹੀ ਨਹੀਂ ਚੱਕਦਾ ਬਾਹੂ।
ਜਿੱਥੇ ਮਰਜ਼ੀ ਘੜਿਆਲਾ ਭਲਾ ਯਾਰ, ਚੌਂਕ ਚ ਲਿਜਾ ਕੇ ਨਾ ਬੱਤੀਆਂ ਵਾਲੇ ਚ, ਉੱਥੇ ਵੀ ਆਹੀ ਕੁਛ ਕਰੂਗੀ।
ਹਾਂ, ਬਾਘੇ ਪੁਰਾਣੇ ਲਈ ਵਾਲਾ ਭਾਵਾਂ।
ਮੈਂ ਜਿੱਥੇ ਮਰਜ਼ੀ ਲੈ ਜਾ ਭਲਾ, ਮੋਗੇ ਲੈ ਜਾ,
ਬਾਈ ਕਹਿੰਦਾ ਬੱਤੀਆਂ ਵਾਲੇ ਚੌਂਕ 'ਚ, ਬਾਘੇ ਵਾਲੇ ਮੋਗੇ, ਜਿੱਥੇ ਮਰਜ਼ੀ ਖੜਾ ਲਾ, ਲੱਤ ਨਾ ਚੱਕੂ ਬਾਈ ਕਹਿੰਦਾ।
ਕੋਈ ਗੱਲ ਹੀ ਨਹੀਂ ਕੋਈ ਉਹੋ ਜਿਹੀ ਵਰਲਾ ਲੈ।
ਹੂੰ,
ਹਾਂ ਲੈ, ਵਾਸਤਾ ਹੀ ਨਹੀਂ ਕੋਈ ਲੈ, ਇੰਨੀ ਕੂਨੀਆਂ ਲੈ।
ਲਓ ਜੀ, ਮੈਂ ਤਾਂ ਕਿਹਾ ਕਿਤੇ ਉੱਥੇ ਕੋਈ ਜਗ੍ਹਾ ਜੁਗਾ, ਪਰ ਨਹੀਂ, ਜਿੱਥੇ ਮਰਜ਼ੀ ਖੜਾ ਲਾ, ਉੱਥੇ ਹੀ ਖੜ ਜਾਂਦੀ ਹੈ।
ਨਹੀਂ ਨਹੀਂ ਨਹੀਂ, ਸਾਰੀਆਂ ਹੀ ਆਪਣੀਆਂ ਗਾਂ। ਮੈਂ ਯਾਰ ਕੂਨਾ ਹੀ ਮਾਲ ਹੀ ਮਾਲ ਹੀ ਆਪਾਂ ਕੂਨਾ ਲੈਨੇ ਆ। ਥਣ ਥੁਣ ਬਹੁਤ ਚੰਗਾ ਐ, ਬਣ ਗਈ ਨਾ ਵੱਛੀ ਲੈ, ਐ ਤੁਰਿਆ ਨਹੀਂ ਜਾਣਾ ਧੋਲੇ ਵਾਲੇ।
ਹਾਂ, ਕਿੰਨੇ ਦੀ?
ਅੱਜ ਵਾਲਾ ਭਾ ਯਾਰ ਮੁੱਲ ਕਰਾਉਣ ਨੂੰ ਮੇਰਾ ਤੇ ਪਝੱਤਰ ਹਜ਼ਾਰ ਕਰਾ ਲਾ, ਅੱਸੀ ਕਰਾ ਲਾ, ਉਣਹੱਤਰ ਹਜ਼ਾਰ ਦੀ ਦੇਊਂਗਾ ਅੱਜ ਦਾ ਭਾ।
ਜੈ ਜੈ ਹਜ਼ਾਰ ਘੱਟ ਸੱਤਰ ਦੀ।
ਹਾਂ, ਅੱਜ ਵਾਲਾ ਭਾ ਗੱਭਣ ਗੱਭਣ ਦਾ।
ਲਓ ਜੀ, ਮੁੱਲ ਪਝੱਤਰ ਕਰਾ ਲਾ ਬਾਈ ਕਹਿੰਦਾ, ਅੱਸੀ ਕਰਾ ਲਾ, ਹਜ਼ਾਰ ਘੱਟ ਸੱਤਰ ਦੀ ਦਿਓ, ਉਣਹੱਤਰ ਹਜ਼ਾਰ ਦੀ।
ਐ ਫੈਟ ਵਾਲੀਆਂ ਗਾਈਆਂ, ਤਿੰਨੇ ਹੀ ਫੈਟ ਵਾਲੀਆਂ।
ਹੂੰ, ਤਿੰਨੇ ਗਾਈਆਂ ਬਾਈ ਕਹਿੰਦਾ ਫੈਟ ਵਾਲੀਆਂ ਚੰਗੀਆਂ।
ਹਾਂ, ਐ ਫੈਟ ਪਾਉਣੀਆਂ ਪੂਰੀ।
ਹਾਂ, ਚੰਗੇ ਦੁੱਧ ਵਾਲੀਆਂ, ਕੋਕਾ ਪੀਸ ਹੈ।
ਹੂੰ ਵਾਸਤਾ ਹੀ ਨਹੀਂ ਕੋਈ ਯਾਰ, ਐ ਨਹੀਂ ਅਗਲਾ ਕਹਿੰਦਾ ਖਣੀ ਇੱਕ ਦੇ ਲਾਈ ਜਾਂਦਾ। ਲੈ ਲੈ ਲੈ
ਹਾਂ, ਉਹ ਤੇ ਮਾਰ ਕੇ ਵਿਖਾ ਕੇ ਇੱਕ ਨੰਬਰ ਤੇ।
ਲੈ, ਕੋਈ ਵਾਸਤਾ ਹੀ ਨਹੀਂ ਬਰਲਾਜ। ਲੈ ਲੈ ਲੈ।
ਹੂੰ, ਲਓ ਜੀ, ਜਿਹੜੀ ਮਰਜ਼ੀ ਲੈ ਲਓ, ਸੀਲ ਹੈ ਸਾਰੀਆਂ।
ਹਾਂ, ਥਣ ਥੁਣ ਤਾਂ ਇਹ ਜਿਹਾ ਕਰਨਾ, ਕਿਉਂਕਿ ਨੋਕ ਵਾਲਾ ਲੱਗਾ, ਕਿਉਂਕਿ ਹਜੇ ਭਲ ਪੋਣੀ ਕਰਕੇ ਨਾ ਦੱਖ ਨਹੀਂ ਦਿੰਦਾ ਥਣ।
ਹੂੰ ਹੂੰ
ਇਹ ਨੋਕ ਵਰਗਾ ਥਣ ਤਿੱਖਾ ਕਰੂਗੀ, ਪੂਰਾ ਨੋਕ ਵਾਲਾ ਥਣ ਹੈ, ਪੂਰਾ ਕੱਢੂਗੀ ਥਣ।
ਹੂੰ, ਸਹੀ ਆ।
ਚਵਾਈਆਂ ਚੁਈਆਂ ਲਾ ਕੇ ਵੱਛੀ ਨੂੰ।
ਬਾਈ ਕਹਿੰਦਾ ਭਲ ਕਰਕੇ ਹੀ ਆ, ਜਿਹਨਾਂ ਭਲ ਲੈ ਗਈ ਥਣ ਪੂਰਾ ਚੰਗਾ ਕੱਢ ਲੈਣਾ ਬਾਈ ਕਹਿੰਦਾ ਇਹਨੇ।
ਹਾਂ ਹਾਂ ਯਾਰ, ਆਪਾਂ ਸਵਾ ਕੇ ਵੀ ਵੱਛੀ ਵੇਚ ਲਾਂਗੇ।
ਲੈ ਇੱਥੇ ਰੱਖ, ਬਾਈ ਕਹਿੰਦਾ ਆਪਾਂ ਸਵਾ ਕੇ ਵੀ ਵੇਚ ਲਾਂਗੇ।
ਹਾਂ ਹਾਂ, ਇੰਨੀ ਇੰਨੀ ਗਾਰੰਟੀ ਆਈ ਬੈਠ ਦੇ, ਇੰਨਾ ਮਾਲ ਚੰਗਾ ਉਹਨਾਂ ਦਾ, ਐਵੇਂ ਨਹੀਂ ਪਰ ਰੁਪਈਏ ਲਾਇਆ ਕਿਸੇ ਤੋਂ ਵੀ ਐਵੇਂ ਮੁੱਲ ਲਾਇਆ ਉਹ ਕਿਸੇ ਦੇ, ਪਰ ਨਸਲ ਬਾਹਲੀ ਚੰਗੀ ਉਹਨੇ ਸਾਂਭੀ ਵੀ ਆ।
ਹੂੰ
ਲੈ ਹਾਂ, ਭਲਾ ਗੁਰ ਮਲੀ ਜਾਈ ਯਾਰ ਸਾਰੀਆਂ ਦੇ।
ਹੂੰ, ਲਓ ਜੀ, ਸੀਲ ਸਾਊ ਫੁੱਲ। ਠੀਕ ਹੈ, ਜਿਵੇਂ ਮਰਜ਼ੀ ਗਰਮੀਆਂ 'ਚ ਨਵਾਉਣ ਅਗਲੇ।
ਹਾਂ, ਮਰਜੀ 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 ਵੀਰੇ। ਹਾਂ,
ਦੋਸਤੋ, ਫੁੱਲ ਸੀਲ ਆ, ਤਿੰਨ ਵਹਿੜਾਂ, ਤਿੰਨੇ ਪੂਰੀਆਂ ਚੰਗੀਆਂ, ਤਿੰਨਾਂ ਦਾ ਦੁੱਧ ਮੱਝਾਂ ਵਰਗਾ ਹੋਊ, ਫੈਟ ਫੂਟ ਵਧੀਆ ਹੋਊ, ਕਿਉਂਕਿ ਇਹਨਾਂ ਦੇ ਵਿੱਚੋਂ ਅਮਰੀਕਨ ਜਾਤ ਵਾਲੀ ਕੋਈ ਵੀ ਨਹੀਂ, ਘੱਟ ਫੈਟ ਵਾਲੀ ਕੋਈ ਵੀ ਨਹੀਂ। ਫੋਨ ਨੰਬਰ ਸਕਰੀਨ ਤੇ ਆ। ਫੁੱਲ ਚੰਗੀਆਂ, ਚੰਗੇ ਦੁੱਧ ਵਾਲੀਆਂ ਤਿੰਨ ਵਹਿੜਾਂ, ਨਵਾਂ ਹਾਣ। ਇੱਕ ਨੰਬਰ ਪਹਿਲਣ ਦੋਂਦੀ, ਦੋ ਨੰਬਰ ਪਹਿਲਣ ਚਾਰ ਦੰਦ, ਤਿੰਨ ਨੰਬਰ ਦੂਜਾ ਸੂਆ। ਕਬੂਤਰੀ ਵਰਗੀਆਂ ਵਹਿੜਾਂ ਐਨ ਪੂਰੀਆਂ ਚੰਗੀਆਂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।